ਹੁਣ ਤੁਹਾਨੂੰ ਨਹੀਂ ਬਚ ਰਹੇ, ਇਹਦੇ ਵਿੱਚ ਮੇਰਾ ਥੋੜੀ ਕਸੂਰ ਹੈ ਵੀਰੇ, ਤੁਸੀਂ ਮੇਰੀ ਕਿਉਂ ਮੈਲ ਧੋਈ ਜਾਂਦੇ ਹੋ?
ਐਂ ਤਾਂ ਕਹਿਣਾ ਵੀ ਤੇਰੇ ਨਾਲ ਤਾਂ ਯਾਰ ਪਤਾ ਨਹੀਂ ਕੀ ਹੁੰਦਾ, ਜਿਵੇਂ ਕਹਿੰਦੇ ਹੁੰਦੇ ਵੀ ਮੰਗਰੀ ਪੈ ਗਏ ਹੱਥ ਧੋ ਕੇ।
ਇੱਕ ਵੀ ਕਮੈਂਟ ਸਹੀ ਨਹੀਂ ਹੁੰਦਾ।
ਹਾਂ ਹਾਂ,
ਕਮੈਂਟਾਂ ਦੇ ਵਿੱਚ ਜਾਓਗੇ, ਉਹਨਾਂ ਦੀਆਂ ਪ੍ਰੋਫਾਈਲ ਪਿਕਚਰਾਂ ਤੇ ਪੱਲਿਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ।
ਪੱਲਿਆਂ ਦੀਆਂ ਫੋਟੋਆਂ ਵਿੱਚ ਕਰੀ ਜਾਂਦੇ ਆ, ਕਲਮਾਂ ਨਹੀਂ ਹੁੰਦੀ, ਇਹ ਆਹ ਹੁੰਦੀਆਂ ਨੇ, ਆਹ ਹੁੰਦੀਆਂ ਨੇ।
ਹਾਂ, ਵਿੱਚ ਜਦੋਂ ਜਾਵਾਂਗੇ ਉਹ ਕਾਬੋਰਡ ਦੀ ਫੋਟੋ ਪੱਲਾ, ਉਹ ਵੀਰੇ ਤੁਹਾਡੇ ਤੋਂ ਇਹ ਪੱਲਾ 20,000 ਰੁਪਏ ਦਾ ਪੈਂਦਾ, ਸਾਡੇ ਤੋਂ ਇਹ ਪੱਲਾ 10,000 ਰੁਪਏ ਦਾ ਪੈਂਦਾ, ਸਿੱਧਾ ਹੀ ਹਿਸਾਬ ਹੈ।
ਹੈ ਠੀਕ ਹੈ।
ਹੁਣ ਦੇਖੋ 150 ਬੰਦਾ ਰੇਹੜੀ ਵਾਲਾ ਮੇਰੇ ਨਾਲ ਜੁੜਿਆ ਹੋਇਆ ਹੈ, 100 ਮਿਸਤਰੀ ਲੱਕੜ ਵਾਲਾ ਮੇਰੇ ਨਾਲ ਜੁੜੇ।
ਹਾਂ
ਸਾਡੇ ਏਰੀਏ ਦੇ ਵਿੱਚ ਬਈ ਉਹਨਾਂ ਕੋਲੇ ਕੰਮ ਨਹੀਂ ਰਿਹਾ, ਉਹ ਆਪਣੇ ਕੋਲੇ ਆ ਕੇ ਆਪਾਂ ਉਹਨਾਂ ਨੂੰ ਪੱਲੇ ਚਾੜਨ ਭੇਜ ਦਿੰਦੇ।
ਹਾਂ, ਬਿਲਕੁਲ ਬਾਈ, ਬਿਲਕੁਲ ਬਾਈ, ਆਪਦੀ ਮਿਹਨਤ ਕਰਕੇ।
ਮਿਸਤਰੀ ਤਾਂ ਉਹ ਵੀ ਨੇ, ਆਪਦੀ ਮਿਹਨਤ ਕਰਕੇ ਖਾਂਦੇ ਨੇ, ਮੇਰੇ ਤੇ ਜੈਲਸੀ ਕਰਦੀ ਨਹੀਂ ਹੈਗੇ।
ਹਾਂ, ਸਹੀ ਗੱਲ ਹੈ।
ਹੁਣ 100 ਬੰਦਾ ਉਰੇ ਫੈਕਟਰੀ 'ਚ ਕੰਮ ਕਰਦਾ ਹੈਗਾ, ਇਹਨਾਂ ਦਾ ਵੀ ਸਾਰਿਆਂ ਦਾ ਰੁਜ਼ਗਾਰ ਚੱਲਦਾ।
ਹਾਂ ਬਿਲਕੁਲ,
ਫਿਰ ਇੱਕ ਬੰਦਾ ਉੱਠ ਕੇ ਮਿਸਤਰੀ ਕਹਦੇ ਵੀ ਮੈਂ ਤਾਂ 5000 ਲੇਬਰ ਲਾਊਂ, ਤੈਨੂੰ ਕੋਈ ਨਹੀਂ ਦਿੰਦਾ ਵੀਰੇ 5000।
ਕੋਈ ਨਹੀਂ ਦਿੰਦਾ। ਬਿਲਕੁਲ ਬਾਈ, ਗੱਲ ਦਾ ਰਾਹ ਲੱਗ।
ਹਾਂ, ਅਗਲੇ ਦਾ ਹਰ ਇੱਕ ਦਾ ਬਜਟ ਹੈ। ਜਦੋਂ ਨੂੰ ਕੋਠੀ ਦੇ ਦਰਵਾਜ਼ਿਆਂ ਤੇ ਗੱਲ ਜਾਂਦੀ ਹੈ, ਉਦੋਂ ਨੂੰ ਵੈਸੀ ਬੂਹ ਬੋਲ ਜਾਂਦੀ ਹੈ ਅਗਲੇ ਦੀ।
ਹਾਂ, ਵੈਸੇ ਹੀ ਮੂੰਹ ਬੋਲ ਜਾਂਦੀ ਹੈ, ਸਹੀ ਗੱਲ ਆ।
ਹਾਂ, ਉਦੋਂ ਬਾਅਦ ਫਿਰ ਲਖਵਿੰਦਰ ਹੀ ਕੰਮ ਆਉਂਦਾ ਅਗਲੇ ਦੇ।
ਹਾਂ, ਉਦੋਂ ਫਿਰ ਲਖਵਿੰਦਰ ਹੀ ਕੰਮ ਆਉਂਦਾ, ਸਹੀ ਗੱਲ ਆ ਬਾਈ।
ਹਾਂ
ਸੋ ਭਰਾਵੋ, ਗਾਲਾਂ ਕੱਢਣੀਆਂ ਬੰਦ ਕਰ ਦਿਓ ਤੇ ਜੇ ਕੁਛ ਕਰਨਾ ਬਣਨਾ ਜ਼ਿੰਦਗੀ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਲਖਵਿੰਦਰ ਬਾਈ ਦੀ ਛਤਰ ਛਾਇਆ ਦੇ ਹੇਠ ਆ ਜਾਓ।
ਹਾਂ
ਇਹਦੀ ਗੱਲ ਇਹ ਮੈਨੂੰ ਬਹੁਤ ਸੋਹਣੀ ਲੱਗੀ ਵੀ ਜਾਇਜ਼ ਰੇਟ ਲਾਓ, ਕੰਮ ਸਾਰੀ ਉਮਰ ਚੱਲੀ ਜਾਊ, ਹਨਾ।
ਹਾਂ ਹਾਂ। ਹੁਣ ਇਹ ਫੇਰ ਕਹਿਣਗੇ ਆਏ ਆ ਜੀ ਬਾਹ ਜੀ, ਇਹਨਾਂ ਦਾ ਮੂੰਹ ਤਾਂ ਮੈਂ ਫੜ ਨਹੀਂ ਸਕਦਾ।
ਹਾਂ ਹਾਂ,
ਹੁਣ ਇਹ ਪੱਲੇ ਦੀ ਲੇਬਰ ਸਿਰਫ 700 ਰੁਪਈਆ ਯਾਰ।
ਠੀਕ ਹੈ।
ਲੈ ਕੋਈ 700 ਰੁਪਈਏ ਦੇ ਵਿੱਚ ਪੱਲਾ ਹੱਥ ਦੇ ਹੱਥ ਧਰ ਕੇ ਬਣਾ ਕੇ ਦਿਖਾ ਦੇ ਵੀਰੇ। 25 ਲੱਖ ਰੁਪਈਆ ਮਸ਼ੀਨਾਂ ਤੇ ਲਾਇਆ ਯਾਰ, ਮਸ਼ੀਨ ਪੱਲਾ ਬਣਾਉਂਦੀ ਐ। ਹੁਣ ਆ ਗਿਆ ਹੱਥਾਂ ਨਾਲ ਤੇਸੇ ਚੱਕ ਕੇ ਮੇਰੇ ਨਾਲ ਜਿੱਦਣਾ ਜਿੱਦੀ ਆ, ਮੈਂ ਤਾਂ 700 ਲਊਂ
ਸਹੀ ਗੱਲ ਹੈ। ਇੱਕ ਪਾਸੇ ਬੰਦੇ ਨੇ ਮੇਖਾਂ ਲਾਉਣੀਆਂ ਹਥੌੜੀ ਨਾਲ, ਤੁਸੀਂ ਉਹ ਦੂਜਾ ਸਟੈਪਲਰ ਜਿਹਾ ਰੱਖੀ ਖੜੇ ਹੋ, ਹਨਾ।
ਬਸ। ਮੇਰੇ ਕੋਲ ਤਾਂ 700 ਚ ਵੀ ਮੈਨੂੰ ਤਾਂ ਪੜਤਾ ਹੈ, ਤੁਹਾਨੂੰ ਨਹੀਂ ਪੜਤਾ ਹੈਗਾ।
ਠੀਕ ਹੈ,
ਤੁਸੀਂ ਕਹਿੰਦੇ ਵੀ ਇਸ ਤਾਂ 5000 ਦਾ ਪੱਲਾ ਬਣਾਵਾਂਗੇ।
ਬਿਲਕੁਲ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਅੱਜ ਪਹੁੰਚੇ ਹਾਂ ਬਾਈ ਆਪਾਂ ਲੌਂਗੋਵਾਲ ਮਿਸ਼ਾਲ ਵੁੱਡ ਵਰਕਸ ਤੇ, ਜਿੱਥੇ ਬਾਈ ਲਖਵਿੰਦਰ ਸਿੰਘ ਉਰਫ ਲੱਖੀ ਹੈ। ਬੰਦੇ ਨੇ ਪੂਰੇ ਇੰਡੀਆ ਕੀ ਬਾਈ ਦੇਸਾਂ ਵਿਦੇਸਾਂ ਤੱਕ ਧੱਕ ਪਾ ਰੱਖੀ ਆ ਦਰਵਾਜ਼ਿਆਂ ਦੇ ਵਿੱਚ। ਪਰ ਇਹ ਬੰਦੇ ਨਾਲ ਅਕਸਰ ਹੀ ਇੱਕ ਸ਼ਿਕਾਇਤ ਆਉਂਦੀ ਆ, ਕਮੈਂਟਾਂ ਦੇ ਵਿੱਚ ਵੀ ਕਮੈਂਟ ਆਉਂਦੇ ਨੇ ਸਾਡੇ ਮਿਸਤਰੀ ਭਰਾਵਾਂ ਦੇ, ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ ਹੁੰਦਾ ਜਾਂ ਜਿਹੜੇ ਜਾਣਦੇ ਵੀ ਨੇ, ਉਹ ਕਹਿ ਜਾਂਦੇ ਆ ਵੀ ਯਾਰ ਉਹਦੇ ਕੋਲ ਤਾਂ ਆਹ ਕੁਆਲਿਟੀ ਹੁੰਦੀ ਆ, ਉਹਦੇ ਕੋਲ ਤਾਂ ਆਹ ਕੁਆਲਿਟੀ ਹੁੰਦੀ ਆ। ਪਿੱਛੇ ਜੇ ਕਈ ਜਿਹੜੀਆਂ ਵੀਡੀਓ ਨੇ ਉਹ ਵੀ ਇਹੋ ਜਿਹੀਆਂ ਆਈਆਂ ਵੀ ਸਾਡੇ ਮਿਸਤਰੀ ਭਰਾ ਕਹਿੰਦੇ ਵੀ ਲਖਵਿੰਦਰ ਕੋਲ ਤਾਂ ਕੂੜ ਕਵਾੜ ਹੁੰਦਾ, ਇਹਦੇ ਕੋਲ ਤਾਂ ਆਹ ਹੁੰਦਾ। ਲਖਵਿੰਦਰ ਖੜਾ ਤੁਹਾਡੇ ਸਾਹਮਣੇ, ਇਹਦੇ ਨਾਲ ਗੱਲਬਾਤ ਕਰਾਂਗੇ ਵੀ ਤੁਹਾਡੀ ਕੀ ਕੋਈ ਪਰਸਨਲ ਜਿੱਦ ਬਹਿਸ ਆ ਜਾਂ ਕੀ ਆ। ਲਖਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਆ ਬਾਈ, ਚੜ੍ਹਦੀ ਕਲਾ?
ਵਧੀਆ ਜੀ ਵਧੀਆ,
ਬਾਈ ਅੱਜ ਮੈਂ ਤੇਰੇ ਨਾਲ ਗੱਲ ਕਰਨ ਆਇਆ ਮਿਸਤਰੀ ਭਰਾਵਾਂ ਬਾਰੇ ਵੀ ਮਿਸਤਰੀ ਵੀਰਾਂ ਦਾ ਤੇਰੇ ਨਾਲ ਕੀ ਰੋਸਾ ਹੈ, ਮੈਨੂੰ ਐਂ ਦੱਸ ਵੀ ਗੱਲ ਕੀ ਆ ਤੁਹਾਡੀ।
ਠੀਕ ਹੈ ਜੀ। ਗੱਲ ਕੁਛ ਨਹੀਂ ਜੀ, ਦੇਖੋ ਹੁਣ ਕੰਪਨੀਆਂ ਫੈਕਟਰੀਆਂ ਲੱਗ ਗਈਆਂ, ਮਸ਼ੀਨੀ ਯੁੱਗ ਆ ਗਿਆ, ਅਗਲਾ ਹੱਥੀਂ ਕੰਮ ਨਹੀਂ ਕਰਵਾਉਣਾ ਚਾਹੁੰਦਾ।
ਹੂੰ, ਅੱਛਾ,
ਮਿਸਤਰੀ ਹੁਣ 6-6 ਮਹੀਨੇ ਲਾ ਦਿੰਦੇ ਨੇ, ਹੁਣ ਅਸੀਂ 2 ਦਿਨਾਂ 'ਚ ਕੰਮ ਕਰਕੇ ਅਗਲੇ ਦਾ ਪਾਰ ਜਾਂਦੇ ਹਾਂ।
ਠੀਕ ਹੈ।
ਇਹਦੇ ਵਿੱਚ ਦੇਖੋ ਹੁਣ ਸਾਡਾ ਥੋੜ੍ਹੀ ਕਸੂਰ ਹੈ ਜੀ, ਸਾਡੇ ਕੋਲੇ ਹਰ ਇੱਕ ਤਰ੍ਹਾਂ ਦੀ ਚੀਜ਼ ਹੈ ਵੀਰੇ।
ਅੱਛਾ,
ਤੁਸੀਂ ਚੰਗੀ ਚੀਜ਼ ਲਓ, ਤੁਸੀਂ ਘੱਟ ਬਜਟ ਵਾਲੀ ਲੈ ਲਓ, ਵੱਧ ਬਜਟ।
ਜਿੰਨਾ ਗੁੜ ਪਾਓ ਓਨਾ ਮਿੱਠਾ।
ਹਾਂ, ਸਾਡੇ ਕੋਲੇ ਤਾਂ ਤੁਹਾਨੂੰ ਕੋਰੀਅਨ ਪੱਥਰ ਵੀ ਮਿਲ ਜੂਗਾ, ਤੁਸੀਂ ਉਹਦੇ ਵੀ ਪੱਲੇ ਲਵਾ ਸਕਦੇ ਹੋ ਘਰੇ।
ਅੱਛਾ,
ਪਰ ਉਹਦੇ ਵਿੱਚ ਕੀ ਹੁੰਦਾ, ਜਦੋਂ ਕਸਟਮਰ ਦਾ ਜਿੰਨਾ ਬਜਟ ਹੁੰਦਾ ਅਸੀਂ ਉਨਾ ਹੀ ਅਗਲੇ ਦੇ ਪੈਸੇ ਲਵਾ ਕੇ ਦਿੰਦੇ।
ਠੀਕ ਹੈ। ਨਹੀਂ, ਜਦੋਂ ਮੰਨ ਲਾ ਵੀ ਤੁਹਾਡੇ ਕੋਲੇ ਲੋਕ ਆਉਂਦੇ ਨੇ, ਹਨਾ, ਮੰਨ ਲਾ ਵੀ ਮਿਸਤਰੀ ਵੀਰਾਂ ਨੂੰ ਛੱਡ ਕੇ, ਮੰਨ ਲਾ ਨਹੀਂ ਆਪਣੇ ਲੋਕਲ ਮਿਸਤਰੀ ਹੁੰਦੇ ਨੇਗੇ, ਲੋਕ ਉਹਨਾਂ ਤੋਂ ਵੀ ਰੇਟ ਪਤਾ ਕਰਦੇ ਨੇ, ਫਿਰ ਤੁਹਾਡੇ ਕੋਲੇ ਵੀ ਆਉਂਦੇ ਹੋਣਗੇ, ਫਿਰ ਉਹਦਾ ਕਿੰਨਾ ਕੁ ਫਰਕ ਪੈ ਜਾਂਦਾ?
ਹਾਂਜੀ, ਹਾਂ, ਸਾਡੇ ਕੋਲ ਜਾਂਦੇ ਨੇ, ਅੱਧੋ ਅੱਧ ਦਾ ਫਰਕ ਨਿਕਲ ਜਾਂਦਾ ਜੀ। ਵੀਰ ਜੀ ਉਹ ਨਿਕਲੂਗਾ ਹੀ ਜਦੋਂ ਆਪਾਂ ਰਿਟੇਲ ਦੇ ਵਿੱਚ ਮਾਲ ਖਰੀਦਾਂਗੇ, ਰਿਟੇਲ ਦੇ ਵਿੱਚ ਲਾਵਾਂਗੇ, ਪੱਲਾ 14-15 ਹਜ਼ਾਰ ਰੁਪਏ ਦਾ ਪੈ ਜਾਂਦਾ।
ਹਾਂ, ਠੀਕ ਹੈ।
ਹੁਣ ਆਹ ਸਾਗਵਾਨ ਦਾ ਪੱਲਾ ਹੈ, ਠੀਕ ਹੈ।
ਹਾਂ,
ਹੁਣ ਇਹਦੇ ਵਿੱਚ ਆ ਕੇ 100 ਮਿਸਤਰੀ ਨੁਕਸ ਨਹੀਂ ਕੱਢ ਸਕਦਾ ਹੈਗਾ। ਇਹ ਕਲਮਾਂ ਵਾਲਾ ਪੱਲਾ ਹੈ ਜੀ, ਹਰ ਇੱਕ ਚੀਜ਼ ਕੱਲੀ ਲੱਕੜਾ, ਹੋਰ ਇਹਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਸਾਗਵਾਨ ਦੀ ਲੱਕੜ ਹੈ।
ਅੱਛਾ, ਠੀਕ ਹੈ, ਠੀਕ ਹੈ।
ਕੋਈ ਗਲਤ ਜੇ ਕੋਈ ਰੀਜਨਲ
ਰੀਜਨਲ ਸਾਗਬਾਨ ਵਿੱਚ ਬੰਦਿਆਂ ਨੇ, ਜਦੋਂ ਮੈਂ ਪਹਿਲਾਂ ਤੁਹਾਡੀ ਵੀਡੀਓ ਬਣਾ ਕੇ ਆ, ਮੈਨੂੰ ਕਹਿੰਦੇ ਸਾਗਬਾਨ ਸਾਗਬਾਨ ਦਾ ਹੀ ਫਰਕ ਹੁੰਦਾ।
ਵੀਰੇ ਇਹਨਾਂ ਨੂੰ ਸਸਤਾ ਮਿਲਦਾ ਨਾ, ਇਹ ਤਾਂ ਕਰਕੇ ਨਖਰੇਬਾਜ਼ੀ ਕਰਦੇ ਨੇ।
ਹਾਂ, ਠੀਕ ਹੈ,
ਜੇ ਇਹੀ ਪੱਲਾ 1000 ਰੁਪਏ ਫੁੱਟ ਦੇਣਾ, ਫਿਰ ਇਹ ਸਾਗਵਾਨ ਰੀਜਨਲ ਹੋ ਜੂਗੀ।
ਠੀਕ ਹੈ।
ਇਹ ਇਹਨਾਂ ਦੇ ਨਖਰੇ ਤਾਂ ਕਦੇ ਲੋਟ ਆਉਣੀ ਨਹੀਂ ਲੋਕਾਂ ਦੇ
ਵੀ ਉੱਥੇ ਉਹ ਗਾਹਕ ਨੂੰ ਭੰਬਲ ਭੂਸੇ 'ਚ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਭੰਬਲ ਭੂਸੇ ਦੇ ਵਿੱਚ। ਪਰ ਮੇਰੀ ਗੱਲ ਸੁਣੋ, ਹੁਣ ਤੁਸੀਂ ਉਹਨੂੰ ਇਹ ਪੱਲਾ ਮੈਨੂੰ ਬਜਟ ਆ ਵੀਰੇ, ਮੈਨੂੰ ਪੈਂਦਾ, ਮੈਨੂੰ 400 ਰੁਪਏ ਸਕੁਅਰ ਫੁੱਟ ਦੇ ਵਿੱਚ ਵੀ 2 ਰੁਪਏ ਬਚ ਰਹੇ ਨੇ, ਮੈਂ ਤਾਂ ਵੇਚ ਰਿਹਾ।
ਹਾਂ, ਠੀਕ ਹੈ।
ਹੁਣ ਤੁਹਾਨੂੰ ਨਹੀਂ ਬਚ ਰਹੇ, ਇਹਦੇ ਵਿੱਚ ਮੇਰਾ ਥੋੜੀ ਕਸੂਰ ਹੈ ਵੀਰੇ, ਤੁਸੀਂ ਮੇਰੀ ਕਿਉਂ ਮੈਲ ਧੋਈ ਜਾਂਦੇ ਹੋ?
ਐਂ ਤਾਂ ਕਹਿਣਾ ਵੀ ਤੇਰੇ ਨਾਲ ਤਾਂ ਯਾਰ ਪਤਾ ਨਹੀਂ ਕੀ ਹੁੰਦਾ, ਜਿਵੇਂ ਕਹਿੰਦੇ ਹੁੰਦੇ ਵੀ ਮੰਗਰੀ ਪੈ ਗਏ ਹੱਥ ਧੋ ਕੇ।
ਇੱਕ ਵੀ ਕਮੈਂਟ ਸਹੀ ਨਹੀਂ ਹੁੰਦਾ।
ਹਾਂ ਹਾਂ,
ਕਮੈਂਟਾਂ ਦੇ ਵਿੱਚ ਜਾਓਗੇ, ਉਹਨਾਂ ਦੀਆਂ ਪ੍ਰੋਫਾਈਲ ਪਿਕਚਰਾਂ ਤੇ ਪੱਲਿਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ ਨੇ।
ਪੱਲਿਆਂ ਦੀਆਂ ਫੋਟੋਆਂ ਵਿੱਚ ਕਰੀ ਜਾਂਦੇ ਆ, ਕਲਮਾਂ ਨਹੀਂ ਹੁੰਦੀ, ਇਹ ਆਹ ਹੁੰਦੀਆਂ ਨੇ, ਆਹ ਹੁੰਦੀਆਂ ਨੇ।
ਹਾਂ, ਵਿੱਚ ਜਦੋਂ ਜਾਵਾਂਗੇ ਉਹ ਕਾਬੋਰਡ ਦੀ ਫੋਟੋ ਪੱਲਾ, ਉਹ ਵੀਰੇ ਤੁਹਾਡੇ ਤੋਂ ਇਹ ਪੱਲਾ 20,000 ਰੁਪਏ ਦਾ ਪੈਂਦਾ, ਸਾਡੇ ਤੋਂ ਇਹ ਪੱਲਾ 10,000 ਰੁਪਏ ਦਾ ਪੈਂਦਾ, ਸਿੱਧਾ ਹੀ ਹਿਸਾਬ ਹੈ।
ਹੈ, ਠੀਕ ਹੈ।
ਹੁਣ ਕੋਈ ਬੰਦਾ ਦੇਖੋ, ਗੱਲ ਸਮਝੋ, ਹੁਣ ਆਹ ਪੱਲਾ ਸਾਗਵਾਨ ਦਾ, ਲੈ ਤੂੰ ਸਾਰੇ ਪੰਜਾਬ ਦੇ ਮਿਸਤਰੀ ਇਕੱਠੇ ਕਰ ਲੈ, ਇਹ 'ਚ ਨੁਕਸ ਕਢਾ ਕੇ ਦਿਖਾ।
ਹੂੰ, ਠੀਕ ਹੈ। ਹੂੰ, ਠੀਕ ਹੈ,
ਇਹ ਪੱਲਾ ਹੈਗਾ ਗਾ ਸਾਗਵਾਨ ਦਾ।
ਠੀਕ ਹੈ,
ਹੁਣ ਇਹ ਪੱਲੇ ਦਾ 10,000 ਰੁਪਏ ਦਾ ਪੀਸ ਹੈ, ਇਹ ਪੀਸ 9-10 ਹਜ਼ਾਰ ਰੁਪਏ ਦਾ, ਇਹ 9,000 ਰੁਪਏ ਦਾ ਪੀਸ ਇਹ ਪੈਂਦਾ।
ਠੀਕ ਹੈ। 10,000 ਰੁਪਏ ਦਾ ਮੰਨ ਲਓ। ਠੀਕ ਹੈ।
ਹੁਣ ਕਿਸੇ ਬੰਦੇ ਦੇ ਕੋਲੇ 9,000 ਰੁਪਈਆ ਹੈ ਨਹੀਂਗਾ, ਫਿਰ ਮੈਂ ਉਹਨੂੰ ਇਹ ਪੱਲਾ ਕਿਵੇਂ ਵੇਚ ਦੂੰਗਾ?
ਹਾਂ ਹਾਂ,
ਉਹਦੇ ਵਾਸਤੇ ਆਹ ਰਸ਼ੀਅਨ ਕੈਲ ਦੀ ਲੱਕੜ,
ਠੀਕ ਹੈ।
ਠੀਕ ਹੈ। ਹੁਣ ਇਹ ਪੱਲਾ ਵੀਰੇ ਇਹਦੀ ਇੱਕ ਆਪਦੀ ਲੁੱਕ ਹੈ। 10,000 ਰੁਪਈਏ ਦਾ ਪੱਲਾ ਵੈਸੇ ਇਹ ਮਾਰਕੀਟ 'ਚ ਇਹੀ ਵਿਕਦਾ, ਮੈਂ ਤਾਂ ਫਿਰ ਵੀ ਸਾਗਵਾਨ ਦਾ ਦੇ ਦੂੰਗਾ, ਪਰ ਇਹ ਪੱਲਾ ਮੈਂ 3000 3500 ਰੁਪਈਏ ਦੇ ਵਿੱਚ ਵੇਚ ਦਿੰਦਾ, ਅਗਲੇ ਦਾ ਬਜਟ ਬਣ ਜਾਂਦਾ।
ਅੱਛਾ, ਠੀਕ ਹੈ।
ਤੁਹਾਨੂੰ ਕੀ ਪ੍ਰੋਬਲਮ ਹੈ?
ਹਾਂ, ਵੀ ਉੱਥੇ ਪੰਗਾ ਇਹ ਪੈਂਦਾ, ਜਿੰਨੀ ਕਿ ਗੱਲ ਮੈਂ ਸਮਝੀ ਆ, ਵੀ ਬੰਦੇ ਆਪਣੇ ਲੋਕਲ ਪਿੰਡਾਂ ਵਾਲੇ, ਅਗਲਾ ਕਹਿੰਦਾ ਵੀ ਯਾਰ ਆਪਾਂ ਕੰਮਕਾਰ ਕਰਾਉਂਦੇ ਰਹਿਣੇ, ਵੀ ਆਪਣੇ ਪਿੰਡ ਵਾਲੇ ਮਿਸਤਰੀ ਸਾਹਿਬ ਨੂੰ ਬੁਲਾ ਲਓ। ਉਹ ਜਦੋਂ ਮਿਸਤਰੀ ਸਾਹਿਬ ਆਉਂਦੇ ਨੇ ਤਾਂ ਉੱਥੇ ਬਜਟ ਬਣਾ ਦਿੰਦੇ ਨੇ ਵੀ 2 ਲੱਖ ਦਾ, 2.5 ਲੱਖ ਦਾ, ਹਨਾ।
ਹਾਂ
ਉਹਨਾਂ ਨੇ ਕਿਧਰੇ ਕਿਧਰੇ ਘਰ ਵਾਲਿਆਂ ਨੇ ਮੇਰੀ ਵੀਡੀਓ ਦੇਖੀ ਹੁੰਦੀ ਆ ਵੀ ਯਾਰ ਜੇ ਮਿਸਤਰੀ ਸਾਹਿਬ ਵਾਲੇ ਹਿਸਾਬ ਤੇ ਦੇਖੀਏ ਤਾਂ ਪੱਲਾ 10,000 ਦਾ, 15 ਦਾ, 20 ਦਾ ਪੈਂਦਾ।
ਹਾਂ,
ਪਰ ਜਦੋਂ ਲਖਵਿੰਦਰ ਤੇਰੇ ਕੋਲੇ ਆਉਂਦੇ ਆ, ਤੂੰ ਕਸ ਚੋਂ ਮੂਲਾ ਕੱਢ ਕੇ ਹੋਰ ਫੜਾ ਦਿੰਦਾ ਵੀ ਇਹਦਾ 3000 ਦਾ ਹੀ ਲੈ ਜਾਓ।
ਆਪਾਂ ਮਿਸਤਰੀਆਂ ਨਾਲੋਂ ਤਾਂ ਚਲੋ ਸਸਤਾ ਪੈਂਦਾ ਹੀ ਪੈਂਦਾ। ਮੈਨੂੰ ਪੂਰੇ ਪੰਜਾਬ 'ਚ ਮੇਰਾ ਇਹ ਚੈਲੰਜ ਆ, ਕੋਈ ਫੈਕਟਰੀ ਵੀ ਨਹੀਂ ਮੇਰੇ ਵਾਲਾ ਰੇਟ ਦੇ ਸਕਦੀ।
ਅੱਛਾ, ਕਿੱਡੀ ਮਰਜ਼ੀ ਫੈਕਟਰੀ ਹੋਵੇ।
ਇਹ ਵੀ ਮੈਂ ਚੈਲੰਜ ਕਰਦਾ। ਮੈਂ ਕਹਿਣਾ ਜੀ ਚਾਹੇ 50 ਕਰੋੜ ਦਾ ਬਜਟ ਹੋਵੇ ਅਗਲੇ ਦਾ, ਪਰ ਆਪਣੇ ਜਿੰਨੇ ਸਸਤਾ ਪੱਲਾ ਵਧੀਆ ਪੱਲਾ, ਕੁਆਲਿਟੀ ਵਾਲਾ ਪੱਲਾ ਦੇ ਨਹੀਂ ਸਕਦਾ ਹੈਗਾ ਵੀਰੇ।
ਅੱਛਾ,
ਤੁਸੀਂ ਕਿਸੇ ਦੀ ਮੈਲ ਧੋ ਕੇ ਤਰੱਕੀ ਨਹੀਂ ਕਰ ਸਕਦੇ, ਠੀਕ ਹੈ?
ਬਿਲਕੁਲ।
ਜੇ ਤੁਸੀਂ ਕਹੋਗੇ ਨਾ ਵੀ ਮੇਰੀ ਵੀਡੀਓ ਦੇ ਉੱਤੇ ਨੈਗੇਟਿਵ ਕਮੈਂਟ ਕਰਕੇ ਜੈਲਸੀ, ਮੇਰੀ ਵੀਡੀਓ ਤੇ ਗਲਤ ਕਮੈਂਟ ਕਰਕੇ ਤੁਹਾਨੂੰ ਪੈਸੇ ਬਣਨੀ ਨਹੀਂ, ਸਾਰੀ ਜ਼ਿੰਦਗੀ ਮੱਥਾ ਮਾਰੀ ਜਾਓ ਕਮੈਂਟਾਂ 'ਚ, ਤੁਹਾਡਾ ਕੁਝ ਨਹੀਂ ਬਣਨਾ।
ਇਹਦਾ ਮਤਲਬ ਤਾਂ ਵੀ ਇਹ ਇੱਕ ਜੈਲਸੀ ਫੈਕਟਰ ਆ ਗਿਆ।
ਜੇ ਤੁਸੀਂ ਮਾੜਾ ਮੋਟਾ ਸਾਡੇ ਵਾਲੀ ਲੀਹ ਤੇ ਚੱਲ ਪਓ, ਮੈਂ ਵੀ ਇੱਕ ਗਰਾਊਂਡ ਲੈਵਲ ਦਾ ਬੰਦਾ, ਮੈਂ ਕਿਹੜੇ ਮੇਰੇ ਕਿੱਲੇ ਜ਼ਮੀਨਾਂ ਦੇ ਨੇ ਮੇਰੇ ਕੋਲ, ਕੀ ਆ ਦੱਸ ਸੁੱਕੀ ਤੈਂ ਤਾਂ ਤੂੰ ਤਾਂ ਆਪਾਂ ਨੂੰ ਜਾਣਦਾ ਹੀ ਆ।
ਹੂੰ ਠੀਕ ਹੈ। ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਇੱਕ ਬਿਲਕੁਲ ਆਹ ਦੇਖ ਲਓ, ਮੇਰੀ ਉਂਗਲੀ ਵੱਢੀ ਗਈ ਸੀ, ਮੇਰੀ ਉਂਗਲੀ ਵੱਢੀ 'ਚ ਵੀ ਮੈਂ ਕੰਮ ਤੇ ਜਾਈ ਗਿਆ। ਕਹਿਣ ਦਾ ਮਤਲਬ ਵੀ ਘਰੇ ਇੰਨੀ ਜ਼ਿਆਦਾ ਗਰੀਬੀ ਸੀ ਵੀ ਆਪਾਂ ਕੰਮ ਤੋਂ ਨਹੀਂ ਕਦੇ ਰੁਕੇ।
ਹਾਂ, ਠੀਕ ਹੈ।
ਪਰ ਆਪਾਂ ਨੇ ਨਾਲ ਨਾਲ ਇਹ ਦੇਖਿਆ ਵੀ ਯੁੱਗ ਹੈ ਕਿਹੜਾ, ਕੰਪਿਊਟਰ ਯੁੱਗ ਹੈ, CNC ਯੁੱਗ ਹੈ, ਹੁਣ CNC ਦਾ ਕੰਮ ਕਰਨ ਲੱਗੇ।
ਯੁੱਗ ਹੈ ਬਿਲਕੁਲ, ਵੀ ਸਮੇਂ ਦੇ ਹਿਸਾਬ ਨਾਲ ਬਦਲ ਜਾਓ।
ਹਾਂ, ਇਹਦੇ 'ਚ ਕੀ ਹੈ?
ਜ਼ਰੂਰੀ ਤਾਂ ਨਹੀਂ ਹੈਗਾ ਵੀ ਆਣੇ ਦੇ ਘਰੇ ਜਾ ਕੇ 6-6 ਮਹੀਨੇ ਖੜਕਾਈ ਚੱਲੋ।
ਹਾਂ
ਕਿਤੇ ਉਧਰੋਂ ਬੁੜੀਆਂ ਕਹਿੰਦੀਆਂ ਮਿਸਤਰੀ ਨੇ ਰੋਟੀ ਤਿਆਰ ਕਰੀ ਖੜੇ, ਉਧਰੋਂ ਕਹਿੰਦੇ ਮਿਸਤਰੀ ਸਾਹਿਬ ਤਾਂ ਆਏ ਨਹੀਂ। ਹੈਰਾਨ ਵੀ ਬਾਹਲਾ ਕਰਦੇ ਨੇ ਖਸਮ।
ਯਾਰ, ਤੁਹਾਡੀ ਦੇਖੋ, ਤੁਹਾਡੀ ਨਾਲ ਕੰਧ ਸਾਂਝੀ ਹੈ, ਆਹ ਕੋਠੀ ਪੈ ਗਈ, ਨਾਲ ਤੁਹਾਡਾ ਘਰ ਹੈ।
ਹਾਂ। ਹੂੰ
ਜਦੋਂ ਤੁਹਾਡੇ ਤੇ ਵਿਸ਼ਵਾਸ ਕਰਕੇ ਇਹ ਬੰਦੇ ਨੇ ਪੱਲੇ ਨਹੀਂ ਲਵਾਏ, ਤੁਸੀਂ ਮੇਰੇ ਨਾਲ ਕਿਉਂ ਰੋਸਾ ਕੱਢਦੇ ਹੋ?
ਹਾਂ, ਬਿਲਕੁਲ ਬਾਈ,
ਅਗਲਾ ਚਾਹੇ 5 ਰੁਪਈਏ ਦੀ ਚੀਜ਼ ਲੈ, ਚਾਹੇ ਅਗਲਾ 50 ਰੁਪਈਏ ਦੀ, ਜਦੋਂ ਉਹ ਤੇ ਤੁਹਾਡੀ ਗੱਲ ਹੀ ਨਹੀਂ ਮੰਨੀ, ਫਿਰ ਤੁਹਾਡਾ ਮੇਰੇ ਨਾਲ ਕਿੱਥੇ ਰੋਸਾ ਰਹਿ ਗਿਆ?
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਜੇ ਤੁਹਾਡੇ 'ਚ ਹੈਗੀ ਆ, ਤੁਸੀਂ ਆਪਦੇ ਆਪ 'ਚ ਸਹੀ ਹੋ, ਮਿਸਤਰੀ ਹੋ, ਬਹੁਤ ਚੋਟੀ ਦੇ ਤੁਸੀਂ ਮਿਸਤਰੀ ਹੋ ਤੁਸੀਂ, ਮੈਂ ਕਹਿਣਾ ਜੀ ਤੁਸੀਂ ਤਾਂ ਬਾਬੇ ਵਿਸ਼ਵਕਰਮਾ ਦੇ ਨਾਲ ਹੋ।
ਹੂੰ ਹੂੰ
ਜਦੋਂ ਤੁਹਾਡੇ ਤੋਂ ਪੱਲੇ ਨਹੀਂ ਲਵਾਏ,
ਪੱਲੇ ਨਹੀਂ ਲਵਾਏ, ਸਹੀ ਗੱਲ ਹੈ, ਬਿਲਕੁਲ।
ਮੈਂ ਤੁਹਾਡੀ ਕਾਰਾਗੀਰੀ ਫਿਰ ਉੱਥੇ ਕਿਹੜੀ ਕਾਰਾਗੀਰੀ ਰਹਿ ਗਈ ਵੀਰੇ, ਕਿਹੜੀ
ਉੱਥੇ ਕਿਹੜੀ ਕਾਰਾਗਰੀ ਹੈ? ਉਹਦਾ ਕਾਰਨ ਇਹੀ ਆ ਬਸ ਵੀ ਉਹ ਮਹਿੰਗੇ ਬਾਹਲੇ ਪੈ ਜਾਂਦੇ ਆ ਹਨਾ। ਇੱਥੇ ਤੁਸੀਂ ਥੋਕ ਦੇ ਹਿਸਾਬ ਤੇ ਚੀਜ਼ਾਂ ਤਿਆਰ ਕਰਦੇ ਹੋ ਤੇ ਇਹਨਾਂ ਰੇਟ ਪੜਤੇ ਵਾਲਾ ਪੈ ਜਾਂਦਾ, ਹਰੇਕ ਬੰਦਾ ਪੜਤੇ ਵਾਲੇ ਪਾਸੇ ਜਾਂਦਾ।
ਬੈ ਪੜਤੇ ਵਾਲੇ ਦੀ ਗੱਲ ਸੁਣ ਲਓ ਹੁਣ। ਇਹ ਫੇਰ ਕਹਿਣਗੇ ਆਏ ਆ ਜੀ ਬਾਹ ਜੀ, ਇਹਨਾਂ ਦਾ ਮੂੰਹ ਤਾਂ ਮੈਂ ਫੜ ਨਹੀਂ ਸਕਦਾ।
ਹਾਂ ਹਾਂ,
ਹੁਣ ਇਹ ਪੱਲੇ ਦੀ ਲੇਬਰ ਸਿਰਫ 700 ਰੁਪਈਆ ਯਾਰ।
ਠੀਕ ਹੈ।
ਲੈ ਕੋਈ 700 ਰੁਪਈਏ ਦੇ ਵਿੱਚ ਪੱਲਾ ਹੱਥ ਦੇ ਹੱਥ ਧਰ ਕੇ ਬਣਾ ਕੇ ਦਿਖਾ ਦੇ ਵੀਰੇ। 25 ਲੱਖ ਰੁਪਈਆ ਮਸ਼ੀਨਾਂ ਤੇ ਲਾਇਆ ਯਾਰ, ਮਸ਼ੀਨ ਪੱਲਾ ਬਣਾਉਂਦੀ ਐ। ਹੁਣ ਆ ਗਿਆ ਹੱਥਾਂ ਨਾਲ ਤੇਸੇ ਚੱਕ ਕੇ ਮੇਰੇ ਨਾਲ ਜਿੱਦਣਾ ਜਿੱਦੀ ਜਾ, ਮੈਂ ਤਾਂ 700 ਲਊ
ਸਹੀ ਗੱਲ ਹੈ। ਇੱਕ ਪਾਸੇ ਬੰਦੇ ਨੇ ਮੇਖਾਂ ਲਾਉਣੀਆਂ ਹਥੌੜੀ ਨਾਲ, ਤੁਸੀਂ ਉਹ ਦੂਜਾ ਸਟੈਪਲਰ ਜਿਹਾ ਰੱਖੀ ਖੜੇ ਹੋ ਹਨਾ।
ਬਸ। ਮੇਰੇ ਕੋਲ ਤਾਂ 700 ਚ ਵੀ ਮੈਨੂੰ ਤਾਂ ਪੜਤਾ ਹੈ, ਤੁਹਾਨੂੰ ਨਹੀਂ ਪੜਤਾ ਹੈਗਾ।
ਠੀਕ ਹੈ,
ਤੁਸੀਂ ਕਹਿੰਦੇ ਵੀ ਇਸ ਤਾਂ 5000 ਦਾ ਪੱਲਾ ਬਣਾਵਾਂਗੇ।
ਬਿਲਕੁਲ ਇਹੀ ਗੱਲ ਆ ਭਰਾਵੋ। ਚਾਹੇ ਆਪਾਂ ਇਹਨਾਂ ਨੂੰ ਗੱਲ ਨੂੰ 25 ਮਿੰਟਾਂ 'ਚ ਕਰ ਦਈਏ, ਚਾਹੇ 5-7 ਮਿੰਟਾਂ 'ਚ ਕਰ ਦਈਏ, ਵੀ ਗੱਲ ਕਹਿਣ ਦਾ ਭਾਵ ਇਹ ਆ, ਕਹਿੰਦੇ ਹੁੰਦੇ ਨੇ ਵੀ ਜਦੋਂ ਹੱਥ ਨਾਲ ਆਪੇ ਆਪਣੇ ਥੂ ਕੌੜੀ, ਉਹ ਕੰਮ ਵਾਲਾ ਹੋ ਜਾਂਦਾ ਹਨਾ।
ਹਾਂ, ਉਹ ਕੰਮ ਆ ਬਸ।
ਵੀ ਜਿਵੇਂ ਉਹ ਲੂੰਬੜੀ ਦੀ ਅੰਗੂਰ ਖਾਂਦੇ ਤੇ ਉਹ ਅੰਗੂਰ ਉੱਚੇ ਦੀ, ਉਹਦੇ ਵਾਂਗੂ ਭਰਾਵੋ ਲਖਵਿੰਦਰ ਦਾ ਕਿਰਦਾਰ ਉੱਚਾ ਹੈ, ਇਹਦੇ ਤੱਕ ਨਹੀਂ ਪਹੁੰਚਿਆ ਹੈ ਨਾ ਵੀਰ ਬਣ ਕੇ। ਚਾਹੇ ਮੈਨੂੰ ਵੀ ਕਮੈਂਟਾਂ 'ਚ ਗਾਲਾਂ ਕੱਢ ਲਓ, ਕੋਈ ਗੱਲ ਨਹੀਂ, ਪਰ ਕਹਿੰਦੇ ਹੁੰਦੇ ਨੇ ਵੀ ਮੁਕਾਬਲੇ ਨਹੀਂ ਹੋਣੇ ਕਿ ਨਹੀਂ ਕੱਢੀ ਜਾਣ ਹਮ ਕੋਈ ਮੈਲ ਧੋਈ ਜਾਂਦੇ।
ਗਾਲਾਂ ਕੱਢ ਕੇ ਵੀ ਕੀ ਹੋ ਜਾਊਗਾ ਯਾਰ? ਆਹ ਦਿਲੇ ਵਾਲੇ ਪੱਲੇ ਨੇ ਯਾਰ, ਇਹ ਦਿਲੇ ਵਾਲੇ ਪੱਲੇ ਰਹਿਣਗੇ ਭੈਣ ਦਾ। ਜਦੋਂ ਦਿਲੇ ਵਾਲੇ ਪੱਲੇ ਨੇ, ਜਦੋਂ ਆਪਾਂ ਪੈਸੇ ਦਿਲੇ ਵਾਲੇ ਤੇ ਲਾਵਾਂਗੇ ਬਾਈ, ਤਾਂ ਤੁਹਾਨੂੰ ਦਿਲੇ ਵਾਲੇ ਪੱਲੇ ਹੀ ਦੇਵਾਂਗੇ।
ਹਾਂ, ਬਿਲਕੁਲ ਬਾਈ, ਬਿਲਕੁਲ
ਇਹਦਾ ਵੀ ਰੇਟ ਚਲੋ ਮੈਂ ਮੰਨਦਾ ਤੁਸੀਂ ਸਨਮੈਕ ਵਾਲੇ ਚ ਨੁਕਸ ਕੱਢ ਦੋਗੇ, ਇਹ 'ਚ ਤਾਂ ਨਹੀਂ ਨੁਕਸ ਕੱਢ ਸਕਦੇ, ਸਾਡਾ ਤਾਂ ਇਹ ਵੀ ਸਸਤਾ ਹੈ।
ਸਹੀ ਗੱਲ ਹੈ। ਬਹੁਤ ਥਾਂ ਮੈਂ ਇੱਕ ਹੋਰ ਗੱਲ ਦੇਖੀ ਆ, ਮੈਨੂੰ ਆਪ ਨੂੰ ਇਹ ਚੀਜ਼ ਫੇਸ ਹੋਈ। ਬੰਦੇ ਕਹਿੰਦੇ ਯਾਰ ਲੱਕੜ ਗਿੱਲੀ ਆ, ਆਹ ਟੇਢਾ ਜਿਹਾ ਹੋਇਆ ਪਿਆ, ਆਹ ਚੀਜ਼ ਆਹ ਹੋਈ ਪਈ ਐ।
ਦੇਖ ਲਾ ਲੈ, ਹੁਣ ਉੱਥੇ ਕੀ ਕਹੀਏ, ਬੰਦਾ ਜਮਾ ਆਪਣਾ ਖਾਸ, ਆਪਣੀ ਦੂਜੀ ਕੋਠੀ ਤੈਨੂੰ ਪਤਾ ਮਾਲ ਤਾਂ ਇੱਥੋਂ ਲੱਗਿਆ, ਉਹ ਮੈਨੂੰ ਕਹਿੰਦਾ ਉਹ ਟੇਢਾ ਜਿਹਾ ਹੋ ਗਿਆ ਹੋਇਆ, ਉਹ ਕਿਵੇਂ ਹੋ ਗਿਆ ਹਨਾ, ਐਂ ਕਰੀ ਜਾਂਦੇ ਆ ਬ੍ਰਦਰ ਵੀ।
ਹਾਂ ਵੀਰੇ, ਤੁਸੀਂ ਨੁਕਸ ਕੱਢ ਦੋ, 10 ਸਾਲਾਂ ਦੀ ਗਰੰਟੀ ਹੈ।
ਹਾਂ
ਕੋਈ ਬੰਦਾ ਮੇਰੇ ਕੋਲੇ ਪੱਲਾ ਲੈ ਆਇਆ ਹੋਵੇ, ਆਪਾਂ ਨੇ ਵਾਪਸ ਨਾ ਦਿੱਤਾ ਹੋਵੇ, ਉਹ ਆ ਮੇਰੇ ਨਾਲ ਗੱਲ ਕਰ ਸਕਦਾ।
ਠੀਕ ਹੈ,
ਉਰੇ ਆ ਕੇ ਕਿਸੇ ਦਾ ਪੈਸਾ ਟੁੱਕਰ ਰਹਿੰਦਾ, ਉਹ ਉਰੇ ਫੈਕਟਰੀ ਸਾਰੀ ਦੁਨੀਆ ਆਉਂਦੀ ਹੈ, ਤੁਸੀਂ ਆ ਜਾਓ।
ਤੁਸੀਂ ਆ ਜਾਓ ਬਿਲਕੁਲ।
ਠੀਕ ਹੈ, ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਨੀਚ ਲੇਵਲ ਵਾਲੀਆਂ, ਪਰ ਮੈਂ ਇੱਕ ਗੱਲ ਦੱਸਦਾ ਵੀ ਪੰਜਾਬ ਦਾ ਬੇੜਾ ਗਰਕ ਹੋ ਗਿਆ, ਇੱਥੇ ਰਹੋ ਨਾ। ਠੀਕ ਹੈ, ਇੱਥੇ ਕੰਮ ਕਰਨ ਦੇ ਵਿੱਚ ਤੁਹਾਨੂੰ ਬਾਹਲੀਆਂ ਮੁਸ਼ਕਲਾਂ ਆਉਣਗੀਆਂ। ਇੱਕ ਇਕੱਲੀ ਮਿਸਤਰੀਆਂ ਦੀ ਮੁਸ਼ਕਲ ਨਹੀਂ ਹੈਗੀ, ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਊਗਾ।
ਹਰੇਕ ਫੀਲਡ ਦੇ ਲੋਕ ਪਰੇਸ਼ਾਨ ਨੇ ਜਿਹੜੀ ਗੱਲ ਹੈ।
ਹਾਂ, ਤੁਹਾਡੇ ਪੰਜਾਬ ਦੇ ਵਿੱਚ ਰਹਿਣਾ ਹੀ ਨਹੀਂ। ਅਸੀਂ ਕੱਲ੍ਹ ਨੂੰ, ਮੇਰੀ ਗੱਲ ਸੁਣ ਲਓ, ਅਸੀਂ ਚੱਕ ਚੱਕ ਕੇ ਇੱਥੋਂ ਭੈਣ ਦਾ ਯਾਰ ਬਾਹਰ ਦੀਆਂ ਟਿਕਟਾਂ ਲੈ ਕੇ ਬਾਹਰ ਵਗ ਜਾਂਗੇ, ਇੱਥੇ ਲੇਬਰ ਕੰਮ ਕਰੀ, ਸਾਡਾ ਕੁਛ ਨਹੀਂ ਜਾਂਦਾ ਬਈ, ਸਾਡੀ ਤਾਂ ਦਿਹਾੜੀ ਹੈ।
ਹਾਂ ਸਹੀ ਗੱਲ, ਬਿਲਕੁਲ
ਹੈਂ, ਪਰ ਤੁਸੀਂ ਇਹਨਾਂ ਨੂੰ, ਜੇ ਕੋਈ ਬੰਦਾ ਆਪਣੇ ਪੰਜਾਬ ਦੇ ਵਿੱਚ ਤਰੱਕੀ ਕਰਦਾ ਤਾਂ ਉਹਦੀਆਂ ਲੱਤਾਂ ਨਾ ਖਿੱਚੋ, ਉਹਦਾ ਸਾਥ ਦਿਓ।
ਬਿਲਕੁਲ, ਸਾਥ ਦਿਓ, ਸਹੀ ਗੱਲ ਆ।
ਹਾਂ
ਕਿੱਥੇ ਦਾ ਤੁਸੀਂ ਇਹ ਗੱਲ ਕਹੋ ਵੀ ਲਖਵਿੰਦਰ ਬਾਈ ਜੇ ਕੋਈ ਸਾਡੇ ਏਰੀਏ ਦਾ ਕੰਮ ਹੁੰਦਾ ਹਨਾ, ਕੋਈ ਫਿਟਿੰਗ ਕਰਨੀ ਆ, ਕੋਈ ਨਾਪਾ ਲੈਣਾ, ਵੀ ਸਾਨੂੰ ਦੱਸੋ।
ਹਾਂ, ਹੁਣ ਦੇਖੋ 150 ਬੰਦਾ ਰੇਹੜੀ ਵਾਲਾ ਮੇਰੇ ਨਾਲ ਜੁੜਿਆ ਹੋਇਆ ਹੈ, 100 ਮਿਸਤਰੀ ਲੱਕੜ ਵਾਲਾ ਮੇਰੇ ਨਾਲ ਜੁੜੇ।
ਹਾਂ
ਸਾਡੇ ਏਰੀਏ ਦੇ ਵਿੱਚ ਬਈ ਉਹਨਾਂ ਕੋਲੇ ਕੰਮ ਨਹੀਂ ਰਿਹਾ, ਉਹ ਆਪਣੇ ਕੋਲੇ ਆ ਕੇ ਆਪਾਂ ਉਹਨਾਂ ਨੂੰ ਪੱਲੇ ਚਾੜਨ ਭੇਜ ਦਿੰਦੇ।
ਹਾਂ ਬਿਲਕੁਲ ਬਾਈ, ਬਿਲਕੁਲ ਬਾਈ, ਆਪਦੀ ਮਿਹਨਤ ਕਰਕੇ।
ਮਿਸਤਰੀ ਤਾਂ ਉਹ ਵੀ ਨੇ, ਆਪਦੀ ਮਿਹਨਤ ਕਰਕੇ ਖਾਂਦੇ ਨੇ, ਮੇਰੇ ਤੇ ਜੈਲਸੀ ਕਰਦੀ ਨਹੀਂ ਹੈਗੇ।
ਹਾਂ ਸਹੀ ਗੱਲ ਹੈ।
ਹੁਣ 100 ਬੰਦਾ ਉਰੇ ਫੈਕਟਰੀ 'ਚ ਕੰਮ ਕਰਦਾ ਹੈਗਾ, ਇਹਨਾਂ ਦਾ ਵੀ ਸਾਰਿਆਂ ਦਾ ਰੁਜ਼ਗਾਰ ਚੱਲਦਾ।
ਹਾਂ ਬਿਲਕੁਲ,
ਫਿਰ ਇੱਕ ਬੰਦਾ ਉੱਠ ਕੇ ਮਿਸਤਰੀ ਕਹਦੇ ਮੈਂ ਤਾਂ 5000 ਲੇਬਰ ਲਊ, ਤੈਨੂੰ ਕੋਈ ਨਹੀਂ ਦਿੰਦਾ ਵੀਰੇ 5000।
ਕੋਈ ਨਹੀਂ ਦਿੰਦਾ ਬਿਲਕੁਲ ਬਾਈ, ਗੱਲ ਦਾ ਰਾਹ ਲੱਗ।
ਹਾਂ, ਅਗਲੇ ਦਾ ਹਰ ਇੱਕ ਦਾ ਬਜਟ ਹੈ। ਜਦੋਂ ਨੂੰ ਕੋਠੀ ਦੇ ਦਰਵਾਜ਼ਿਆਂ ਤੇ ਗੱਲ ਜਾਂਦੀ ਹੈ, ਉਦੋਂ ਨੂੰ ਵੈਸੀ ਬੂਹ ਬੋਲ ਜਾਂਦੀ ਹੈ ਅਗਲੇ ਦੀ।
ਹਾਂ ਵੈਸੇ ਹੀ ਮੂੰਹ ਬੋਲ ਜਾਂਦੀ ਹੈ, ਸਹੀ ਗੱਲ ਆ।
ਹਾਂ, ਉਦੋਂ ਬਾਅਦ ਫਿਰ ਲਖਵਿੰਦਰੀ ਕੰਮ ਆਉਂਦਾ ਅਗਲੇ ਦਾ।
ਹਾਂ ਉਦੋਂ ਫਿਰ ਲਖਵਿੰਦਰ ਹੀ ਕੰਮ ਆਉਂਦਾ, ਸਹੀ ਗੱਲ ਆ ਬਾਈ।
ਹਾਂ
ਸੋ ਭਰਾਵੋ ਗਾਲਾਂ ਕੱਢਣੀਆਂ ਬੰਦ ਕਰ ਦਿਓ, ਤੇ ਜੇ ਕੁਛ ਕਰਨਾ ਬਣਨਾ ਜ਼ਿੰਦਗੀ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਲਖਵਿੰਦਰ ਬਾਈ ਦੀ ਛਤਰ ਛਾਇਆ ਦੇ ਹੇਠ ਆ ਜਾਓ।
ਹਾਂ
ਇਹਦੀ ਗੱਲ ਇਹ ਮੈਨੂੰ ਬਹੁਤ ਸੋਹਣੀ ਲੱਗੀ ਵੀ ਜਾਇਜ਼ ਰੇਟ ਲਓ, ਕੰਮ ਸਾਰੀ ਉਮਰ ਚੱਲੀ ਜਾਊ ਹਨਾ।
ਹਾਂ ਹਾਂ,
ਇੱਕ ਹੁੰਦਾ ਕਹਾੜਾ ਮਾਰਨ ਵਾਲਾ ਕੰਮ, ਉਹ ਅੱਜ ਕੱਲ੍ਹ ਗਏ ਕੰਮ, ਅੱਜ ਕੱਲ੍ਹ ਤਾਂ ਹਲਕਾ ਹਲਕਾ ਰੰਦੇ ਵਾਲਾ ਕੰਮ ਰਹਿ ਗਿਆ ਵੀ ਉਹਨਾਂ ਕਰੀ।
ਤੁਸੀਂ ਵੀਡੀਓ ਪਾ ਦਿਓ ਵੀ ਮੈਂ 500 ਰੁਪਇਆ ਪਹਿਲੇ ਦੀ ਲੇਬਰ ਲੈਣਾ, ਬਥੇਰੇ ਆ ਜਾਣਗੇ ਤੁਹਾਡੇ ਕੋਲ।
ਹਾਂ ਸਹੀ ਗੱਲ ਹੈ,
ਪਰ ਉਹ 500 ਦੀ ਲੇਬਰ ਤੁਸੀਂ ਲੈਣੇ ਕਿਵੇਂ, ਉਹ ਵੀ ਡਿਪੈਂਡ ਕਰਦਾ ਨਾ।
ਉਹ ਵੀ ਡਿਪੈਂਡ ਕਰਦਾ।
ਹੱਥਾਂ ਨਾਲ ਤਾਂ 500 ਰੁਪਇਆ ਪੈਣਾ ਨਹੀਂ।
ਹਾਂ ਬਿਲਕੁਲ,
ਹੁਣ ਇੱਕ ਪੱਲੇ ਦੇ ਉੱਤੇ 5-5 ਦਿਨ ਲੱਗ ਜਾਂਦੇ ਨੇ, 500 ਲੇਬਰ ਕਿਵੇਂ ਲੈ ਲਓਗੇ?
ਹਾਂ ਕਿੱਥੋਂ ਲੈ ਲਓਗੇ ਬਿਲਕੁਲ।
ਤੇ ਉਹੀ ਅਸੀਂ ਨੇ ਤਰੀਕਾ ਕੱਢਿਆ ਸੀ, 500 ਰੁਪਇਆ ਲੇਬਰ ਲਓ ਭਾਈ, ਗਾਹਕ ਵੀ ਖੁਸ਼, ਅਸੀਂ ਵੀ ਖੁਸ਼।
ਹਾਂ ਉਹਦੇ ਵਾਸਤੇ ਪਹਿਲਾਂ ਲੱਖਾਂ ਰੁਪਈਆ ਮਸ਼ੀਨਰੀ ਤੇ ਲਾਇਆ ਹੈ ਕਿ ਨਹੀਂ, ਬਾਹਰਲੇ ਦੇਸ਼ਾਂ ਚੋਂ ਮਸ਼ੀਨਰੀ ਮੰਗਵਾਈ ਹੈ ਬਿਲਕੁਲ।
ਨਾ ਲਾਉਣਾ ਪਊ ਵੀਰੇ।
ਸੋ ਠੀਕ ਆ ਬਾਈ, ਮੈਂ ਕਹਿੰਦਾ ਵੀ ਜ਼ਿਆਦਾ ਵੀ ਨਾ ਵਿਚਾਰਿਆਂ ਨੂੰ ਉਹ ਕਰੀਏ ਕਿ ਉਦੋਂ ਬਾਅਦ ਨਾ ਬੰਦਾ ਫਿਰ ਮਾਨਸਿਕ ਰੋਗੀ ਦਾ ਕਿਤੇ ਨਾ ਕਿਤੇ ਹੋ ਜਾਂਦੀ ਹੈਗੀ ਇਹ ਗੱਲ, ਤੇ ਇਹ ਇੱਕ ਜੈਲਸੀ ਫੈਕਟਰ ਹੁੰਦਾ।
ਬਸ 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 ਬਸ। ਹਾਂ
ਸੋ ਭਰਾਵੋ ਜੇਕਰ ਸਾਥੋਂ ਬੋਲਦਿਆਂ ਤੋਂ ਫਿਰ ਵੀ ਕੋਈ ਗੱਲ ਉੱਚੀ ਨੀਵੀਂ ਰਹਿ ਗਈ ਹੋਵੇ, ਕਹੀ ਗਈ ਹੋਵੇ, ਤਾਂ ਉਹਦੇ ਲਈ ਮਾਫੀ ਚਾਹੁੰਦੇ ਆ। ਪਰ ਵੀ ਲਖਵਿੰਦਰ ਬਾਈ ਕੋਲ ਮੈਂ ਇਸੇ ਕਰਕੇ ਆਇਆ ਸੀ ਵੀ ਬੰਦੇ ਵੀਡੀਓ ਤੇ ਬਹੁਤ ਪੁੱਠੇ ਸਿੱਧੇ ਕਮੈਂਟ ਕਰਦੇ ਸੀ, ਜਦੋਂ ਆਈਡੀ ਖੋਲਦੇ ਕਿਸੇ ਨੇ ਪੱਲਾ ਲਾਇਆ ਪਿਆ, ਕਿਸੇ ਨੇ ਕੁਛ ਲਾਇਆ ਪਿਆ, ਤਾਂ ਮੈਂ ਇਹਨਾਂ ਨੂੰ ਦਈਏ ਇੱਕ ਵਾਰੀ ਤੇਲ ਹਨਾ।
ਹਾਂ,
ਇਹ 'ਚ ਵੀ ਹੁਣ ਕੀ ਹੈ, ਜਿਹੜਾ ਸਹੀ ਬੰਦੇ ਨੇ ਲਖਵਿੰਦਰ ਉਹ ਨਹੀਂ ਬੋਲਦੇ, ਜਿਹੜੇ ਦੂਜੇ ਹੋਣਗੇ ਉਹ ਲਾਲਜੀਤ ਭੁੱਲਰ ਨੇ ਜਿਹੜੇ ਕਹੇ ਸੀਗੇ ਉਹ ਮੇਰੇ ਪੁੱਤ ਦੇ ਤੰਗ ਕਰਨਗੇ। ਸੋ ਠੀਕ ਹੈ ਭਰਾਵੋ, ਹਾਂ
ਚਾਰ ਮਸ਼ਹੂਰ ਜੇ ਨੇ, ਇਹਨਾਂ ਨੂੰ 2-2 ਸਾਲ ਹਾਲੇ ਕੰਮ ਕਰਦੇ ਨੂੰ ਨਹੀਂ ਹੋਏ, ਇਹਨਾਂ ਨੂੰ ਲੱਕੜਾਂ ਦੇ ਨਾਮ ਨਹੀਂ ਆਉਂਦੇ, ਵੈਸੇ ਹੀ ਸਾਲੇ ਫੇਸਬੁੱਕ ਜੋਗੀ ਨੇ, ਫੇਸਬੁੱਕ ਜੋਗੀ ਰਹਿ ਜਾਓਗੇ ਤੁਸੀਂ, ਹੋਰ ਸਭ ਤੋਂ ਗਾਹਾਂ ਲੰਘਿਆ ਵੀ ਨਹੀਂ ਜਾਣਾ।
ਸਹੀ ਗੱਲ ਆ ਬਿਲਕੁਲ। ਚੱਲ ਠੀਕ ਆ ਬਾਈ, ਮਿਹਰਬਾਨੀ, thank you.
ਓਕੇ।
ਗੁੱਸਾ ਨਹੀਂ ਕਰਨਾ ਭਰਾ ਮੇਰੇ ਆ, ਲਵ you all.